ਸੇਲ 300, ਸੇਲ ਤੁਹਾਨੂੰ ਇੱਥੇ ਹੀ ਮਿਲ ਜੂਗੀ। ਆਪਾਂ ਜਿੱਥੇ ਜਾਵਾਂ ਉੱਥੇ ਸੇਲ ਨਾ ਹੋਵੇ, ਹੋ ਨਹੀਂ ਸਕਦਾ। ਤੇ ਇਹਦੇ ਵਿੱਚ ਤੁਹਾਨੂੰ ਜਿੱਪ ਲੱਗ। ਲਓ ਵੀ ਅੱਗੇ ਬੈੱਡ ਸ਼ੀਟਾਂ ਆ ਗਈਆਂ ਤੇ ਦੇਖੋ ਕਲਰ ਆਪਸ਼ਨ ਕਿੰਨੀ ਜ਼ਿਆਦਾ ਆ, ਹਨਾ। ਹਾਂਜੀ, ਆਪਾਂ ਪਹੁੰਚੇ ਹੋਏ ਆ ਸ਼ਹਿਰ ਚੰਡੀਗੜ੍ਹ ਤੇ ਸ਼ਹਿਰ ਚੰਡੀਗੜ੍ਹ ਲੱਗਿਆ ਹੋਇਆ ਬਹੁਤ ਵੱਡਾ ਮੇਲਾ। ਆਪਾਂ ਤੁਹਾਨੂੰ ਸਾਰਾ ਮੇਲਾ, ਜਿਵੇਂ ਪਿਛਲੀਆਂ ਦੋ ਵੀਡੀਓ ਤੁਸੀਂ ਦੇਖਿਆ ਹੋਊਗਾ, ਆਪਾਂ ਤੁਹਾਨੂੰ ਹਾਲ ਨੰਬਰ 1 ਤੇ 2 ਦਿਖਾਇਆ ਸੀ, ਜਿਹੜਾ ਕਿ ਉਧਰਲੀ ਸਾਈਡ ਆ। ਤੇ ਹੁਣ ਆਪਾਂ ਚੱਲਦੇ ਹਾਂ ਹਾਲ ਨੰਬਰ 3 'ਚ ਤੇ ਆਪਣੇ ਮਗਰ ਹਾਲ ਨੰਬਰ 3 ਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਰਾ ਇੱਥੇ ਮੇਲਾ ਤੇ ਆ ਜਾਓ। ਤੇ ਬਾਕੀ ਜੇ ਤੁਸੀਂ ਹਾਲ ਨੰਬਰ 1 ਤੇ 2 ਦੇਖਣਾ ਤਾਂ ਪਿਛਲੀ ਵੀਡੀਓ ਜਾ ਕੇ ਦੇਖ ਸਕਦੇ ਹੋ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ। ਲਓ ਵੀ ਐਵੇਂ ਤੁਹਾਨੂੰ ਵੈਕਿਊਮ ਮਿਲ ਜਾਣਗੇ ਇੱਥੇ ਨਾ, ਜਿਵੇਂ ਆ ਵੈਕਿਊਮ ਪਏ ਨੇ। ਲਓ ਜੀ, ਬਾਕੀ ਬੈੱਡ ਸ਼ੀਟਾਂ, ਲਓ ਵੀ ਬਾਕੀ ਸਰਾਣੇ, ਗੱਦੀਆਂ ਐਵੇਂ ਸਾਰੀਆਂ ਤੁਹਾਨੂੰ ਮਿਲ ਜਾਣਗੀਆਂ ਇਹ ਹਾਲ ਦੇ ਵਿੱਚ। ਬਾਕੀ ਜਿਵੇਂ ਆਹ ਦੇਖੋ,
Sir, buy one get one offer. अरहर दाल, काबुली चना, राजमा, राजमा चित्रा।
ਲਓ ਵੀ ਤੁਹਾਨੂੰ ਰਾਜਮਾ ਸਾਰੇ ਤੁਹਾਨੂੰ।
ये सर सारी इम्यूनिटी आ जाएगी आपकी, इम्यूनिटी, आंवला तुलसी, आंवला जिंजर, वुमेन वेलनेस, वैदिक टी।
ਠੀਕ ਆ ਜੀ। ਲਓ ਵੀ ਸਾਰੀਆਂ ਦਾਲਾਂ ਤੁਹਾਨੂੰ ਮਿਲ ਜਾਣਗੀਆਂ। ਤੇ ਬਾਕੀ ਇੱਧਰ ਲਓ ਜੀ, ਤੇ ਅੱਗੇ ਦੇਖੋ ਜਿਵੇਂ, ਲਓ ਵੀ ਟੌਫੀਆਂ ਤਾਂ ਬਾਈ ਨੇ ਆਪਾਂ ਨੂੰ ਦਿੱਤੀ ਆ। ਲਓ ਵੀ ਇੱਧਰ ਖਾਣ ਪੀਣ ਦਾ ਜ਼ਿਆਦਾ ਆ ਨਹੀਂ, ਇੱਧਰ ਖਾਣ ਪੀਣ ਦਾ ਜ਼ਿਆਦਾ ਆ। ਲਓ ਵੀ ਅੱਗੇ ਆ ਗਈ ਕੱਪੜੇ ਦੀ ਕਲੈਕਸ਼ਨ, ਜਿਵੇਂ ਲੇਡੀਜ਼। ਲਓ ਵੀ ਦੇਖੋ ਤੇ ਬਹੁਤ ਸਾਰੀ ਕਲੈਕਸ਼ਨ ਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਆ ਹਨੀ ਆ ਗਿਆ ਮਖਿਆਲ,
हाँ, हनी है सर, फॉरेस्ट वाला है, प्योर एंड नेचुरल।
ਕੌਣ ਸਾ ਹੈ?
फॉरेस्ट हनी।
ਫੋਰਸ ਵਾਲਾ ਭਾਈ, ਬਾਈ ਕਹਿੰਦਾ। ਲਓ ਵੀ ਬਾਕੀ ਐਵੇਂ ਜਵੈਲਰੀ ਤੇ ਆਹ ਦੇਖੋ ਝੁਮਕੇ ਕਿੰਨੇ ਜ਼ਿਆਦੇ ਪਏ ਨੇ, ਕੁਆਂਟੀਟੀ ਦੇਖੋ। ਤੇ ਅੱਗੇ ਦੇਖੋ ਜਿਵੇਂ ਬਾਕੀ ਆਹ ਦੇਖੋ ਬੈਗ ਸੇਲ 300, ਸੇਲ ਤੁਹਾਨੂੰ ਇੱਥੇ ਹੀ ਮਿਲ ਜੂਗੀ। ਆਪਾਂ ਜਿੱਥੇ ਜਾਵਾਂ ਉੱਥੇ ਸੇਲ ਨਾ ਹੋਵੇ, ਹੋ ਨਹੀਂ ਸਕਦਾ। ਤੇ ਇਹਦੇ ਵਿੱਚ ਤੁਹਾਨੂੰ ਜਿੱਪ ਲੱਗੀ ਮਿਲ ਜੂ, ਐਵੇਂ ਐਵੇਂ ਦੇ ਸਾਰੇ ਤੁਹਾਨੂੰ ਬੈਗ ਮਿਲ ਜਾਣਗੇ ਸਾਰੇ। ਤੇ ਆਹ ਲਓ ਵੀ भैया, इसको क्या बोलते हैं पर्स को? ਲਓ ਵੀ ਲੇਡੀਜ਼ ਪਰਸ ਸਲਿਮ ਗਾਈਡ ਬਾਈ ਕਹਿੰਦਾ। ਤੇ ਦੇਖੋ ਕਿੰਨੇ ਸੋਹਣੇ ਸੋਹਣੇ ਨੇ ਨਾ, ਤੇ ਵਰਕ ਦੇਖੋ ਕਿੰਨਾ ਸੋਹਣਾ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਲਓ ਵੀ ਬਾਕੀ ਆ ਜਿਵੇਂ ਲੇਡੀਜ਼ ਆ ਗਏ ਫੇਰ ਅੱਗੇ, ਬਾਕੀ ਆ ਸੂਟ ਆ ਗਏ ਤੇ ਸੂਟ ਦੇਖੋ ਕਿੰਨੇ ਸੋਹਣੇ ਨੇ।
बैक प्लेन आएगा सर।
ਲਓ ਵੀ, ਤੇ ਸਿਰਫ ਤੁਹਾਨੂੰ 1000 ਰੁਪਏ ਦਾ ਮਿਲ ਜਾਣਾ ਇਹ, ਕੋਈ ਵੀ ਲੈ ਸਕਦੇ ਹੋ ਤੁਸੀਂ। ਲਓ ਵੀ, ਆਹ ਵੀ ਤੁਹਾਨੂੰ ਮਿਲ ਜੂ ਇੱਥੇ ਸਾਰਾ ਵਧੀਆ। ਲਓ ਵੀ, ਅੱਗੇ ਬੈੱਡ ਸ਼ੀਟਾਂ ਆ ਗਈਆਂ ਤੇ ਦੇਖੋ ਕਲਰ ਆਪਸ਼ਨ ਕਿੰਨੀ ਜ਼ਿਆਦਾ ਆ, ਹਨਾ। ਸਮਝ ਲਓ ਜੇ ਤੁਹਾਡੇ ਘਰੇ ਟਾਇਲ ਲੱਗੀ ਹੋਈ ਜੀ, ਤੁਹਾਨੂੰ ਚਾਦਰ ਮਿਲ ਜਾਣੀ ਆ। ਤਾਂ ਬਹੁਤ ਆਪਸ਼ਨ ਤੁਹਾਨੂੰ ਮਿਲ ਜੂਗੀ, ਜਿਵੇਂ ਦੇਖ ਸਕਦੇ ਹੋ। ਲਓ ਜੀ, ਆਹ ਦੇਖੋ ਅੱਗੇ ਤੇ ਲੇਡੀ ਕਲੈਕਸ਼ਨ ਬਹੁਤ ਜ਼ਿਆਦਾ ਹੈ ਜੇ ਆਪਾਂ ਗੱਲ ਕਰੀਏ। ਬਾਕੀ ਅੱਗੇ ਦੁਬਈ ਦਾ ਆ ਗਿਆ ਜੀ ਸਾਰਾ। ਲਓ ਵੀ, ਦੁਬਈ ਵਾਲਾ ਆ ਗਿਆ ਭਾਈ, ਆ ਗਿਆ ਦੁਬਈ ਦਾ ਇੱਧਰ ਸਾਰਾ 200 ਦੀ। ਲਓ ਛੋਟਾ ਲੈਣਾ ਲੈ ਭਾਈ, ਭਾਜੀ ਨੇ ਤਾਂ ਲੈ ਲਿਆ, ਭਾਜੀ ਨੇ ਤਾਂ ਲੈ ਲਿਆ ਭਾਈ। ਤੇ ਆਹ ਦੇਖੋ ਦੁਬਈ ਦਾ ਸਾਰਾ ਤੇ ਬਾਕੀ ਜਵੈਲਰੀ। ਲਓ ਵੀ, ਆ ਗਈ ਜਿਵੇਂ। ਤੇ ਆਹ ਆਪਣਾ ਡੇਲੀ ਯੂਜ਼ ਘਰੇ ਹੋਣ ਵਾਲਾ ਸਮਾਨ ਜਿਵੇਂ। ਲਓ ਵੀ,
आपको 1 इंची, आधा इंची, 1.25 इंची आपको डायरेक्ट पाइप लगाना, समर वाला वही ऊपर लग जाएगा।
ਲਓ ਵੀ, ਬਾਕੀ ਅੱਗੇ ਲੇਡੀਜ਼ ਕਲੈਕਸ਼ਨ ਫੇਰ ਆ ਗਈ ਹੈ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ,
तो अभी ठीक से बता दीजिए, बोनी करनी है, दे देंगे।
ਤੇ ਆਹ ਦੇਖੀਏ ਜਿਵੇਂ, ਹੈ ਨਾ। ਲਓ ਵੀ, ਅੱਗੇ ਤੁਹਾਨੂੰ ਇੱਕ ਟੌਫੀਆਂ ਦਿਖਾਉਂਦੇ ਆ ਆਪਾਂ। ਪਹਿਲਾਂ ਤੁਹਾਨੂੰ ਲੇਡੀ ਕਲੈਕਸ਼ਨ ਦਿਖਾ ਦਈਏ, ਫਿਰ ਤੁਹਾਨੂੰ ਆਹ ਟੌਫੀਆਂ ਦਿਖਾਉਂਦੇ ਆ। ਲਓ ਵੀ, ਆਹ ਟੌਫੀ ਵੀ ਤੁਹਾਨੂੰ ਇੱਥੋਂ ਮਿਲ ਜੂਗੀ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ। ਲਓ ਵੀ ਦੇਖੋ ਜੇ ਕਿਤੇ ਕਿਆ ਪ੍ਰਾਈਸ ਹੈ ਭਈਆ ਇਸਕਾ?
ये 100 रुपये की 8 है।
100 ਰੁਪਏ ਦੇ 8।
8।
ਲਓ ਵੀ, ਇਹਨੂੰ ਕੀ ਟੌਫੀ ਕਹਿੰਦੇ ਇਹਨੂੰ?
हाँ, ये देखिए, ये 150 रुपये का पैकेट है।
ਆਹ 150 ਦਾ ਪੈਕਟ ਹੈ, ਠੀਕ ਆ। ਤੇ ਅੱਗੇ ਆ ਗਈ ਜੁੱਤੀ ਦੀ ਕਲੈਕਸ਼ਨ, ਪੰਜਾਬੀ ਜੁੱਤੀ ਵੀ ਤੁਹਾਨੂੰ ਮਿਲ ਜੂ, ਹਨਾ। ਤੇ ਸਾਰੀ ਲੇਡੀਜ਼ ਆ ਇਹ, ਜਿਵੇਂ ਆ ਦੇਖ ਸਕਦੇ ਹੋ। ਭਈਆ ਕਿਆ ਸਟਾਰਟਿੰਗ ਪ੍ਰਾਈਸ ਹੈ?
ये 600, 600।
ਹੈਂ, 600 ਦੀ ਤੁਹਾਨੂੰ ਸਟਾਰਟਿੰਗ ਪ੍ਰਾਈਸ ਮਿਲ ਜੂਗਾ। ਲਓ ਜੀ, ਤੇ ਅੱਗੇ ਪਰਸ। ਲਓ ਜੀ, ਪਰਸ ਦੇਖੋ ਕਿੰਨੇ ਪਿਆਰੇ ਪਿਆਰੇ ਨੇ, ਕਿੰਨੇ ਸੋਹਣੇ ਸੋਹਣੇ ਪਰਸ ਤੁਹਾਨੂੰ ਮਿਲ ਜਾਣਗੇ।
ਲਓ ਵੀ ਸਾਰੇ।
अच्छा, चुप रहे ओम शाह यूट्यूब में आएगी।
मैम क्या रेंज से स्टार्ट हो जाएगा आपके?
ये 350 से स्टार्टिंग है।
350, 350 ਤੋਂ ਸਟਾਰਟ ਹੋ ਜਾਊਗਾ ਤੇ ਐਵੇਂ ਸੋਹਣੇ ਸੋਹਣੇ ਮਿਲ ਜਾਣਗੇ ਤੁਹਾਨੂੰ, ਜਿਵੇਂ ਤੁਸੀਂ ਦੇਖ ਸਕਦੇ ਹੋ।
250 भी है, 350 भी है।
250 ਵੀ ਹੈਗੇ ਮੈਡਮ ਕਹਿੰਦੇ। ਲਓ ਵੀ, ਤੇ ਅੱਗੇ ਲੇਡੀਜ਼ ਕਲੈਕਸ਼ਨ ਫੇਰ ਆ ਗਈ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਪਤੀਸਾ,
ਲਓ ਜੀ, ਇੱਧਰ ਆ ਗਿਆ।
ਗੱਚਕ।
ਖਾਂਗਾ ਬਾਈ ਯਾਰ, ਚੈੱਕ ਕਰੋ।
ਤੇ ਆਪਾਂ ਬਾਈ ਤੋਂ ਟੇਸਟ ਕਰਕੇ ਦੇਖਦੇ ਲੈਣਾ।
ਕਿੰਨੇ ਦਾ ਇਹ?
ਤੇ ਲਓ ਭਾਈ, ਅੱਗੇ ਤੁਹਾਨੂੰ ਡੇਲੀ ਰੱਖਣ ਵਾਲਾ ਸਮਾਨ ਹਨਾ, ਸਜਾਵਟ ਵਾਲਾ ਕਹਿ ਸਕਦੇ ਆਪਾਂ ਇਹਨੂੰ। ਤੇ ਸਾਰਾ ਹੀ ਇਹ ਹੈਂਡਮੇਡ ਆ।
Leather product.
ਲਓ ਵੀ, ਤੁਸੀਂ ਦੇਖ ਸਕਦੇ ਹੋ, ਸਾਰਾ ਹੀ ਹੈਂਡਮੇਡ ਮਿਲ ਜੂ ਤੁਹਾਨੂੰ। ਅੱਗੇ ਲੇਡੀਜ਼ ਆ ਗਿਆ ਜਿਵੇਂ ਹਨਾ। ਬਾਕੀ ਆਹ ਦੇਖੋ, ਜਵੈਲਰੀ ਫੇਰ ਆ ਗਈ, ਕੋਕਰੇਚ, ਚੂਹੇ। ਲਓ ਵੀ,
ये चूहा, छिपकली, कॉकरोच, मच्छर, खटमल भगाने के लिए।
ਲਓ ਵੀ, ਕੋਕਰੇਚ, ਚੂਹਾ ਬਾਈ ਕਹਿੰਦਾ ਭਜਾਉਣ ਵਾਸਤੇ।
ये नेचुरल है, हर्बल है, मरेंगे नहीं, गंदगी नहीं होगी, बीमारी नहीं फैलेगी। ये जहर नहीं, पॉइजन नहीं, हर्बल है।
ਅੱਛਾ ਅੱਛਾ, ਨੈਚੁਰਲ ਬਾਈ ਕਹਿੰਦਾ ਮਰੂ ਨਹੀਂ, ਕਹਿੰਦਾ ਵੀ ਬਿਮਾਰੀ ਨਹੀਂ ਫੈਲੂਗੀ ਕੋਈ, ਬਾਹਰ ਜਾਊਗਾ ਸਿੱਧਾ।
हाँ, भाग जाएंगे।
ਤੇ ਆਹ ਆ ਗਏ ਪਾਪੜ, ਕਿੰਨੇ ਤਰ੍ਹਾਂ ਪਾਪੜ ਤੁਹਾਨੂੰ ਮਿਲ ਜੂ। ਦੇਖੋ ਦੇਖੋ ਕਿੰਨਾ ਪਾਪੜ ਪਿਆ ਉਧਰ। ਤੇ ਆਹ ਦੇਖੋ ਇੱਧਰ ਲੇਡੀਜ਼ ਕਲੈਕਸ਼ਨ, ਲੇਡੀਜ਼ ਜੁੱਤੀ। ਤੇ ਬਾਕੀ ਖਾਣ ਪੀਣ ਦੇ ਆਪਸ਼ਨ ਤੁਹਾਡੇ ਕੋਲ ਬਹੁਤ ਜ਼ਿਆਦਾ ਮਿਲ ਜੂ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਦੇਖੋ, ਲਓ ਵੀ, ਫਰੂਟ ਹੈ ਨਾ, ਸਾਰਾ ਕੁਝ ਤੁਹਾਨੂੰ ਖਾਣ ਪੀਣ ਨੂੰ ਮਿਲ ਜੂਗਾ। ਤੇ ਬਾਕੀ ਇੱਧਰ ਵੀ ਲਓ। ਤੇ ਆਹ ਆ ਗਏ ਅਚਾਰ, ਤੇ ਅਚਾਰ ਜਿਵੇਂ ਔਲੇ ਦਾ ਆ ਗਿਆ,
बेल का मुरब्बा है।
ਤੇ ਉਹ ਮੁਰੱਬਾ, ਤੇ ਆਹ ਅੰਬ ਦਾ ਆ ਗਿਆ ਜਿਵੇਂ।
ये तो मिक्स।
ਲਓ ਵੀ,
हाँ मैडम।
ਤੇ ਆਹ ਦੇਖੋ ਜਿਵੇਂ ਹੈ ਨਾ। ਲਓ ਵੀ, ਤੇ ਸਾਰੇ ਅਚਾਰ ਨੇ ਇਹ, ਕੋਈ ਤੁਸੀਂ ਲੈ ਸਕਦੇ ਹੋ। ਲਓ ਵੀ, ਤੇ ਹੁਣ ਆਪਾਂ ਚੱਲਦੇ ਹਾਂ ਬਾਹਰ, ਤੁਹਾਨੂੰ ਬਾਹਰੋਂ ਦਿਖਾਉਂਦੇ ਹਾਂ।
ਲਓ ਵੀ ਇੱਧਰ ਆ ਗਿਆ ਸਾਰਾ ਖਾਣ ਪੀਣ ਫੂਡ ਕੋਰਟ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਇਹ ਵੀ ਤੁਹਾਨੂੰ ਐਗਜੀਬਿਸ਼ਨ ਦੇ ਮੇਲੇ ਦੇ ਵਿੱਚ ਹੀ ਮਿਲ ਜੂਗਾ, ਜਿਹੜਾ ਮੇਲਾ ਲੱਗਿਆ ਹੋਇਆ ਐਗਜੀਬਿਸ਼ਨ, ਤਾਂ ਇਹਦੇ ਵਿੱਚ ਹੀ ਤੁਹਾਨੂੰ ਮਿਲ ਜੂ ਸਾਰਾ। ਤੇ ਆਪਾਂ ਉੱਥੋਂ ਐਂਟਰ ਹੋਏ ਸੀ ਤੇ ਆਹ ਤੁਹਾਨੂੰ ਆਪਾਂ ਜਿਹੜੇ ਤਿੰਨੇ ਹਾਲ ਨੇ ਉਹ ਦਿਖਾਤੇ। ਤੇ ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਆਪਾਂ ਤਿੰਨਾਂ ਹਾਲਾਂ ਦੀ ਅਲੱਗ-ਅਲੱਗ ਵੀਡੀਓ ਪਾਈ ਹੋਈ ਆ, ਤੁਸੀਂ ਜੇ ਪਹਿਲੀਆਂ ਦੋ ਵੀਡੀਓ ਨਹੀਂ ਦੇਖੀਆਂ ਤਾਂ ਜਾ ਕੇ ਉਹ ਦੇਖ ਸਕਦੇ ਹੋ। ਲਓ ਵੀ ਬਾਏ ਖਬਰ ਕਰ ਦਾਂਗੇ ਬਾਅਦ ਚ। ਲਓ ਵੀ ਆਹ ਦੇਖੋ, ਐਵੇਂ ਦਾ ਤੁਹਾਨੂੰ ਸੋਫਾ ਮਿਲ ਜੂ ਤੇ ਆਹ ਹੈਗਾ ਡਾਈਨਿੰਗ ਟੇਬਲ। ਲਓ ਵੀ ਆਹ ਤੁਹਾਨੂੰ ਸਾਰਾ ਪੂਰਾ ਸੈੱਟ ਮਿਲ ਜੂਗਾ। ਲਓ ਵੀ ਆਹ ਵੀ ਤੁਹਾਨੂੰ ਸੋਫਾ ਮਿਲ ਜੂ ਤੇ ਆਹ ਡਾਈਨਿੰਗ ਟੇਬਲ। ਸੰਦੂਕ ਹੈ ਇਹ
संदूक बोलते हैं इसको, क्या बोलते हैं?
ਪੁਰਾਣੇ ਸੰਦੂਕ ਹੀ ਆ।
ये सर 15,000। ये इसका क्या प्राइस होगा? ये 28,000।
ਹਾਂਜੀ
28,000 का रखी हुई।
ਸਹੀ ਗੱਲ ਆ, ਜ਼ਿਆਦਾ ਤਾਂ ਹੈਗੀ ਆ।
उसका क्या प्राइस होगा? 45।
45। ਲਓ ਤੇ ਤੁਹਾਨੂੰ ਕਿੰਨੇ ਦਾ?
15,000 ਦਾ ਭਾਈ।
2,15,000। ਲਓ ਵੀ ਤੁਹਾਨੂੰ ਬੈੱਡ ਦਿਖਾਉਂਦੇ ਆ 2,15,000 ਦਾ। ਹਾਂ, ਤੁਹਾਨੂੰ ਐਵੇਂ ਦੀ ਇੱਥੇ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਮਿਲ ਜਾਣਗੀਆਂ, ਜਿਵੇਂ ਇਹ ਸਾਰਾ ਪਿੱਤਲ ਦੇ ਵਿੱਚ ਆ। ਲਓ ਵੀ ਦੇਖੋ, ਸਾਰਾ ਤੁਹਾਨੂੰ ਪਿੱਤਲ ਦੇ ਵਿੱਚ ਮਿਲ ਜੂ ਇਹ ਸੀਰੀਅਲ। ਦੇਖੋ। ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਚੰਡੀਗੜ੍ਹ ਦਾ ਮੇਲਾ ਦਿਖਾਇਆ, ਜਿਹੜਾ ਕਿ 2 ਸਤੰਬਰ ਤੱਕ ਚੱਲਣਾ, ਤੇ ਤੁਸੀਂ ਇਹ ਮੇਲਾ ਆ ਕੇ ਦੇਖ ਵੀ ਸਕਦੇ ਹੋ। ਬਾਕੀ ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।